ਕਿੰਨੇ ਹੀ ਦਿਨ ਹੋ ਗਏ ਦੇਖੀ ਜਾਂਦਾ, ਕਮੈਂਟ ਮਾਰੀ ਜਾਂਦੇ, ਬਾਈ ਸ਼ੜਮਾ ਜੀ ਤੇ ਵੀਡੀਓ ਬਣਾ, ਸ਼ੜਮਾ ਜੀ ਤੇ ਵੀਡੀਓ ਕਿਉਂ ਨਹੀਂ ਬਣਾਉਂਦੇ, ਕੀ ਗੱਲ ਹੋ ਗਈ?
ਉਹ ਭਰਾਵੋ, ਤੁਹਾਡੇ ਤੋਂ ਮੈਨੂੰ ਠੇਕਾ ਨਹੀਂ ਚਾਹੀਦਾ, ਮੈਨੂੰ ਜੀਣ ਦਿਓ, ਮੈਨੂੰ ਮੈਨੂੰ ਆਪਣੀ ਲਾਈਫ ਜੀਣ ਦਿਓ ਤੁਸੀਂ।
ਯਾਰ ਦੇਖੋ ਬਾਈ, ਮੈਂ ਪਹਿਲਾਂ ਕਿਸ਼ੋਰ ਅਵਸਥਾ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕੀਤੀਆਂ,
ਬੜੀਆਂ ਗਲਤੀਆਂ ਜੀਵ ਕਰਦਾ ਹੈ।
ਉਦੋਂ ਬਾਅਦ ਮੈਂ ਸ਼ੜਮਾ ਜੀ ਦੀ ਇੱਕ ਵੀਡੀਓ ਦੇਖੀ ਤੇ ਮੇਰਾ ਹਿਰਦਾ ਪਰਿਵਰਤਨ ਹੋ ਗਿਆ ਬਾਈ, ਤੇ ਮੈਨੂੰ ਹੁਣ ਡਰ ਲੱਗਣ ਲੱਗ ਗਿਆ। ਉਹ ਵੀਡੀਓ ਕਿਹੜੀ ਸੀਗੀ, ਤੁਸੀਂ ਆਪਣੀ ਅੱਖਾਂ ਨਾਲ ਆਪ ਹੀ ਦੇਖ ਲਓ।
तो चलिए शुरू करते हैं।
ਆ ਪਿੰਡਾਂ ਵਾਲੀ ਜਾਣ ਕੇ ਕੋਈ ਹਰਕਤ ਨਾ ਵਿਖਾਈ, ਗੱਲ ਇੱਥੇ ਮੁੱਕ ਜੂ, ਲੱਗਣੀ ਬਾਹਲੀ ਦੇਰ ਨਹੀਂ ਆ। ਆ ਚਾਰ ਦਿਨ ਜਾ ਕੇ ਬੂਥੇ ਨੂੰ ਸੇਕ ਦਿੰਦਾ ਰਹੇਗਾ, ਆ ਥੱਪੜ ਮਾਰ ਕੇ ਨੀਲ ਪਾ ਦੂੰ। ਪਾਪਾ ਦੀ ਪੜੀ ਨਾ ਜਾਣੀ, ਮਾਪਿਆਂ ਦੀ ਸ਼ੇਰਨੀ ਆ।
ਗੱਲ ਇਹੀ ਆ, ਮੈਂ ਨਾ ਪੜੀ ਸਮਝ ਕੇ ਇਹਨੂੰ ਅੰਡਰ ਐਸਟੀਮੇਟ ਕਰੀ ਗਿਆ, ਪਰ ਇਹ ਸ਼ੇਰਨੀ ਨਿਕਲੀ। ਹੁਣ ਮੈਨੂੰ ਡਰ ਲੱਗਦਾ ਵੀਰੇ, ਸਿੱਧੀ ਜੀ ਗੱਲ ਆ।
ਮੈਂ ਕਿਹਾ ਜੀ ਮੇਰਾ ਤਾਂ ਹਾਂ,
ਕਿਉਂਕਿ ਮੇਰੇ 'ਚ ਜ਼ੋਰ ਨਹੀਂ ਹੈਗਾ ਹਰੀ ਸਿੰਘ ਨਲੂਏ ਜਿੰਨਾ ਵੀ ਮੈਂ ਇਹਨੂੰ ਸ਼ੇਰਨੀ ਨੂੰ ਹੱਥ ਪਾ ਲਵਾਂ। ਸੋ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਬਾਈ, ਜਾਨ ਹਰੇਕ ਨੂੰ ਪਿਆਰੀ ਆ।
ਰੋਜ਼ ਦੀ ਕਿਚ ਕਿਚ ਮਚਾਓ ਮਕਾਓ ਯਾਰ ਇਹ।
ਭਾਵੇਂ ਅਸਲਾ ਪੱਤਾ ਸਾਰਾ ਕੁਝ ਹੈਗਾ, ਪਰ ਬਾਈ ਸ਼ੇਰਾਂ ਨੂੰ ਹੱਥ ਪਾਉਣੇ ਸੌਖੇ ਨਹੀਂ ਹੈਗੇ। ਇਹੀ ਜੀ ਅਮਰੀਕਾ ਆ ਕੇ ਪਾੜ ਦੂ ਮੈਨੂੰ। ਸੋ ਮੈਨੂੰ ਡਰ ਬਹੁਤ ਲੱਗਦਾ ਵੀਰੇ, ਇਹੀ ਚੱਕਰ ਆ, ਹੋਰ ਕੋਈ ਨਹੀਂ ਹੈਗਾ। ਧੰਨਵਾਦ।
ਤੇ ਬਸ ਇਹੀ ਗੱਲ ਕਰਨੀ ਸੀਗੀ ਜੀ। ਹੁਣ ਇਸ ਤੋਂ ਬਾਅਦ ਹੁਣ ਗੱਲਾਂ ਕਹਿਣ ਦੀ ਲੋੜ ਵੀ ਹੈ ਨਹੀਂ, ਤੁਸੀਂ ਖੁਦ ਸਿਆਣੇ ਹੋ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਕਸ ਲੈ ਕਰ ਦਿਆ ਜੀ।